ਪਤਾ ਨਹੀਂ ਕਿਹਦੇ ਕਿਹਦੇ ਅੱਗੇ ਉਹ ਦਸਤਾਰਾਂ ਝੁਕ ਰਹੀਆਂ, ਜਿਹੜੀਆਂ ਦਸਤਾਰਾਂ ਇੱਥੇ ਸਿਰ ਕਲਮ ਹੋ ਗਏ, ਗਲੇ ਜ਼ਿਬਾ ਹੋ ਗਏ। ਤੇ ਇੱਕ ਬਾਣਾ ਨਿਹੰਗ ਸਿੰਘ ਦਾ ਕੱਲ੍ਹ ਕਿਸੇ ਬਾਬੇ ਅੱਗੇ ਮੱਥਾ ਟੇਕ ਰਿਹਾ, ਸਾਰੀ ਦੁਨੀਆ 'ਚ ਚਰਚਾ ਹੋਈ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਉਦਣ ਸ਼ਹੀਦੀ ਦਿਹਾੜਾ ਤੇ ਦੁਨੀਆ ਸਾਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਆ ਰਹੀ ਹੈ। ਤੇ ਸਾਡੇ ਸਰੂਪ ਅੰਦਰੋਂ ਪਤਾ ਨਹੀਂ ਕਿੱਦਾਂ ਦੀ ਬਿਰਤੀ, ਉਹ ਕਿਸੇ ਬਾਬੇ ਅੱਗੇ ਸਿਰ ਝੁਕਾ ਕੇ ਕਹਿ ਰਹੇ ਵੀ ਕਿਰਪਾ ਕਰ ਦਿਓ। ਧਾਰਮਿਕ ਹੋਣ ਵਾਸਤੇ ਕੱਲਾ ਭੇਖ ਨਹੀਂ, ਕੱਲਾ ਪਹਿਰਾਵਾ ਨਹੀਂ। ਦੁਨੀ ਚੰਦ ਕੋਈ ਸ਼ੇਵ ਕਰਕੇ ਨਹੀਂ ਸੀ ਰਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੇ ਉੱਥੇ। ਉਹਨੇ ਕੋਈ ਬਲੇਡ ਤੇ ਉਹ ਨਹੀਂ ਸੀ ਰੱਖੀ ਹੋਈ ਮਸ਼ੀਨ ਵੀ ਸਵੇਰੇ ਉੱਠ ਕੇ ਸ਼ੇਵ ਕਰਦਾ ਸੀ। ਪਹਿਰਾਵਾ ਉਹਦਾ ਵੀ ਇਦਾਂ ਦਾ ਸੀ। ਕੌਮ ਦਾ ਇੱਕ ਰਾਗੀ ਸੀ, ਸ਼੍ਰੋਮਣੀ ਰਾਗੀ ਦੀ ਉਪਾਧੀ ਸੀ, ਸਾਰੀ ਜ਼ਿੰਦਗੀ ਦਰਬਾਰ ਸਾਹਿਬ ਕੀਰਤਨ ਕੀਤਾ ਤੇ ਉਹ ਜਿਹੜਾ ਫਰਿੱਜ 'ਚ ਲਾਸ਼ ਪਈ ਆ ਉਹਦੇ ਪੈਰਾਂ 'ਚ ਇੱਕ ਵਾਰੀ ਬਹਿ ਕੇ ਕਹਿੰਦਾ, ਮੈਨੂੰ ਜੋ ਤੇਰੇ ਚਰਨਾਂ 'ਚੋਂ ਮਿਲਿਆ ਉਹ ਮਿਲਿਆ ਹੀ ਕਿਤੋਂ ਨਹੀਂ। ਇਹਨੂੰ ਕੀ ਕਵਾਂਗੇ? ਇਹਨੂੰ ਕਹਿੰਦੇ ਬੁੱਧ ਭ੍ਰਿਸ਼ਟ ਹੋ ਜਾਣਾ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆਂ ਪਾਈਐ। ਜੇ ਦੂਜੇ ਪਾਸੋਂ ਮੰਗੀਐ ਤਾਂ ਮਰ ਜਾਣਾ ਚਾਹੀਦਾ ਸ਼ਰਮ। ਇਹ ਗੁਰੂ ਮੈਂ ਨਹੀਂ ਕਹਿ ਰਿਹਾ, ਗੁਰਮੁਖੋ ਮੈਨੂੰ ਕੱਲ੍ਹ ਨੂੰ ਗੁੱਸਾ ਮੇਰੇ ਤੇ ਕੱਢਣ ਨੂੰ ਮੈਨੂੰ ਮਾਰਨਾ ਆ ਜੇ ਕੋਈ। ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਆ, ਕਿਉਂਕਿ ਪਤਾ ਨਹੀਂ ਨਾ ਬਿਰਤੀਆਂ ਦਾ। ਔਰ ਅਗਲਿਆਂ ਨੇ ਵੀ ਪੂਰੀ ਵੀਡੀਓ ਬਣਾ ਕੇ ਆਪ ਪਾਈ ਵੀ ਆਹ ਵੇਖੋ ਦੁਨੀਆ ਦੇ ਲੋਕੋ, ਸਿੱਖ ਸਾਡੇ ਮੰਗਤੇ ਬਣ ਕੇ ਸਾਡੇ ਅੱਗੇ ਝੋਲੀਆਂ ਅੱਡਦੇ ਆ, ਦੂਜੇ ਪਾਸੋਂ ਮੰਗੀਐ ਤਾਂ। ਇਹ ਗੁਰੂ ਕਹਿੰਦਾ ਨਾ ਵੀ ਉਸ ਬੰਦੇ ਨੂੰ ਸ਼ਰਮ 'ਚ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜਾ ਕਹਿੰਦਾ ਤੂੰ ਕਿਰਪਾ ਕਰ ਦੇ ਬਾਬਾ। ਸਿੱਖੀ ਦੇ ਅੰਦਰ ਸਮਝਿਆ ਜਾਂਦਾ ਸੀ ਖਾਸ ਫੌਜਾਂ, ਪਹਿਰੇਦਾਰ ਫੌਜਾਂ, ਤੇ ਸਧਾਰਨ ਮੇਰੇ ਵਰਗੇ ਸਿੱਖ ਦੀ ਜ਼ਿੰਦਗੀ 'ਚ ਢਿੱਲ ਆ ਜਾਂਦੀ ਤੇ ਖਾਸ ਫੌਜਾਂ ਚੜ੍ਹਦੀ ਕਲਾ ਤਤਪਰ ਅਕਾਲੀ ਫੌਜ, ਬਹੁਤ ਵੱਡਾ ਸਨਮਾਨ, ਸਪੈਸ਼ਲ ਕੈਟਾਗਰੀ, ਜਿੱਦਾਂ ਲੋਕ ਫੌਜਾਂ ਨੇ ਬਣਾਏ ਨਾ ਸਪੈਸ਼ਲ ਕਮਾਂਡੋਜ਼, ਵਿਸ਼ੇਸ਼ ਟ੍ਰੇਨਿੰਗ, ਸਖਤ ਟ੍ਰੇਨਿੰਗ, ਪੂਰਾ ਡਿਸਪਲਿਨ। ਤੇ ਜਦੋਂ ਉਸ ਵਰਦੀ ਨੂੰ ਬੰਦਾ ਵੇਖ ਲੈਂਦਾ, ਸਮਝ ਲੈਂਦਾ ਇਹ ਬਾਕੀਆਂ ਨਾਲੋਂ ਸਪੈਸ਼ਲ। ਤੇ ਉਹੀ ਵਰਦੀ ਪਤਾ ਨਹੀਂ ਕਿਹਦੇ ਕਿਹਦੇ ਅੱਗੇ ਉਹ ਦਸਤਾਰਾਂ ਝੁਕ ਰਹੀਆਂ, ਜਿਹੜੀਆਂ ਦਸਤਾਰਾਂ ਇੱਥੇ ਸਿਰ ਕਲਮ ਹੋ ਗਏ, ਗਲੇ ਜ਼ਿਬਾ ਹੋ ਗਏ। ਤੇ ਇੱਕ ਬਾਣਾ ਨਿਹੰਗ ਸਿੰਘ ਦਾ ਕੱਲ੍ਹ ਕਿਸੇ ਬਾਬੇ ਅੱਗੇ ਮੱਥਾ ਟੇਕ ਰਿਹਾ, ਸਾਰੀ ਦੁਨੀਆ 'ਚ ਚਰਚਾ ਹੋਈ। ਕੌਮ ਦਾ ਇੱਕ ਰਾਗੀ ਸੀ, ਸ਼੍ਰੋਮਣੀ ਰਾਗੀ ਦੀ ਉਪਾਧੀ ਸੀ, ਸਾਰੀ ਜ਼ਿੰਦਗੀ ਦਰਬਾਰ ਸਾਹਿਬ ਕੀਰਤਨ ਕੀਤਾ ਤੇ ਉਹ ਜਿਹੜਾ ਫਰਿੱਜ 'ਚ ਲਾਸ਼ ਪਈ ਆ ਉਹਦੇ ਪੈਰਾਂ 'ਚ ਇੱਕ ਵਾਰੀ ਬਹਿ ਕੇ ਕਹਿੰਦਾ ਮੈਨੂੰ ਜੋ ਤੇਰੇ ਚਰਨਾਂ 'ਚੋਂ ਮਿਲਿਆ ਉਹ ਮਿਲਿਆ ਹੀ ਕਿਤੋਂ ਨਹੀਂ। ਇਹਨੂੰ ਕੀ ਕਵਾਂਗੇ? ਇਹਨੂੰ ਕਹਿੰਦੇ ਬੁੱਧ ਭ੍ਰਿਸ਼ਟ ਹੋ ਜਾਣਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਉਦਣ ਸ਼ਹੀਦੀ ਦਿਹਾੜਾ ਤੇ ਦੁਨੀਆ ਸਾਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਆ ਰਹੀ ਹੈ। ਤੇ ਸਾਡੇ ਸਰੂਪ ਅੰਦਰੋਂ ਪਤਾ ਨਹੀਂ ਕਿੱਦਾਂ ਦੀ ਬਿਰਤੀ, ਉਹ ਕਿਸੇ ਬਾਬੇ ਅੱਗੇ ਸਿਰ ਝੁਕਾ ਕੇ ਕਹਿ ਰਹੇ ਵੀ ਕਿਰਪਾ ਕਰ ਦਿਓ। ਸਿੱਖ ਰੋਜ਼ ਪੜ੍ਹਦਾ ਇਹਦੇ ਅੱਗੇ ਖੜਾ ਹੋ ਕੇ, ਤੁਮਰੀ ਕਿਰਪਾ ਮਹਿ ਹੈਂ? ਇਹਨੂੰ ਕਹਿੰਦੇ ਆ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਮੈਂ ਨਹੀਂ ਕਹਿ ਰਿਹਾ, ਇਹ ਵਿਆਖਿਆ ਤੁਸੀਂ ਕਰ ਲਿਓ। ਸਤਿਗੁਰ ਸਾਹਿਬ ਛੱਡ ਕੇ ਕਿਰਪਾ ਕਰ ਦਿਓ ਜੀ ਮਹਾਰਾਜ ਸਾਡੇ ਤੇ। ਇਹ ਕੀ ਕਰਦਾ ਕਿਰਪਾ ਵਾਲਾ? ਜਿਹੜਾ ਕਹਿੰਦਾ ਮੈਂ ਕੰਡੇ ਚੁੱਕ ਕੇ ਸਾਰੇ ਆਪਣੀ ਝੋਲੀ ਚ ਪਵਾਉਂਦਾ, ਤੇਰੇ ਤੇ ਕਿਰਪਾ। ਜਿਹੜੇ ਕਹਿੰਦੇ ਨੀਹਾਂ 'ਚ ਅਸੀਂ ਖੜਦੇ ਆ, ਖੁਦਾ ਕਾ ਕਰਮ ਹੁਆ, ਬਾਤਨ ਪੰਥ ਪੇ ਖੁਦਾ ਕਾ ਕਰਮ ਹੁਆ। ਇਹ ਬਾਬੇ ਕਿਰਪਾ ਨਹੀਂ। ਮੈਂ ਅਕਸਰ ਕਹਿੰਦਾ ਹੁੰਦਾ ਵੀ ਇਹਨਾਂ ਬਾਬਿਆਂ ਤੋਂ ਵੱਡੀ ਕਮਾਈ ਵਾਲਾ ਬਾਬਾ ਹੈਗਾ ਕੋਈ? ਤੇ ਸਧਾਰਨ ਛੱਡੋ ਗੁਰਮੁਖੋ, ਜਿਹੜੇ ਵਿਸ਼ੇਸ਼ ਪਹਿਰੇਦਾਰ ਸੀ, ਜਦੋਂ ਸਾਡਾ ਉਹੀ ਆਵਾ ਉੱਤਿਆ, ਫਿਰ ਪਹਿਚਾਨ ਕੀ ਹੋਏਗੀ ਸਾਡੀ? ਔਰ ਅਗਲਿਆਂ ਨੇ ਵੀ ਪੂਰੀ ਵੀਡੀਓ ਬਣਾ ਕੇ ਆਪ ਪਾਈ ਵੀ ਆਹ ਵੇਖੋ ਦੁਨੀਆ ਦੇ ਲੋਕੋ, ਸਿੱਖ ਸਾਡੇ ਮੰਗਤੇ ਬਣ ਕੇ ਸਾਡੇ ਅੱਗੇ ਝੋਲੀਆਂ ਅੱਡ ਰਹੇ ਆ। ਦੂਜੇ ਪਾਸੋਂ ਮੰਗੀਐ ਤਾਂ ਇਹ ਗੁਰੂ ਕਹਿੰਦਾ ਨਾ ਵੀ ਉਸ ਬੰਦੇ ਨੂੰ ਸ਼ਰਮ 'ਚ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜਾ ਕਹਿੰਦਾ ਤੂੰ ਕਿਰਪਾ ਕਰ ਦੇ ਬਾਬਾ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆਂ ਪਾਈਐ। ਜੇ ਦੂਜੇ ਪਾਸੋਂ ਮੰਗੀਐ ਤਾਂ ਮਰ ਜਾਣਾ ਚਾਹੀਦਾ ਸ਼ਰਮ। ਇਹ ਗੁਰੂ ਮੈਂ ਨਹੀਂ ਕਹਿ ਰਿਹਾ ਗੁਰਮੁਖੋ, ਮੈਨੂੰ ਕੱਲ੍ਹ ਨੂੰ ਗੁੱਸਾ ਮੇਰੇ ਤੇ ਕੱਢਣ ਨੂੰ, ਮੈਨੂੰ ਮਾਰਨ ਆ ਜੇ ਕੋਈ। ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਆ, ਕਿਉਂਕਿ ਪਤਾ ਨਹੀਂ ਨਾ ਬਿਰਤੀਆਂ ਦਾ, ਕਿ ਜੇ ਘੱਟੋ ਘੱਟ ਜਿਨ੍ਹਾਂ ਨੇ ਪੜ੍ਹ ਕੇ ਸੁਣਾਉਣਾ ਦੂਜਿਆਂ ਨੂੰ, ਪ੍ਰਚਾਰਕ, ਉਹ ਕਿਸੇ ਦੇ ਪੈਰਾਂ 'ਚ ਕਹਿ ਕੇ ਕਹਿ ਰਹੇ ਕਿਰਪਾ ਕਰ ਤੂੰ, ਦੂਜੇ ਪਾਸੋਂ ਮੰਗੀਐ, ਤੇ ਫਿਰ ਜੇ ਗੁਰੂ ਦਾ ਫੈਸਲਾ ਤੇ ਮਰ ਜਾਣਾ ਚਾਹੀਦਾ ਲੱਜਾ 'ਚ। ਏਕ ਸ਼ਬਦ ਲਿਵ ਲਾਏ। ਧਾਰਮਿਕ ਹੋਣ ਵਾਸਤੇ ਕੱਲਾ ਭੇਖ ਨਹੀਂ, ਕੱਲਾ ਪਹਿਰਾਵਾ ਨਹੀਂ। ਦੁਨੀ ਚੰਦ ਕੋਈ ਸ਼ੇਵ ਕਰਕੇ ਨਹੀਂ ਸੀ ਰਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੇ ਉੱਥੇ। ਉਹਨੇ ਕੋਈ ਬਲੇਡ ਤੇ ਉਹ ਨਹੀਂ ਸੀ ਰੱਖੀ ਹੋਈ ਮਸ਼ੀਨ ਵੀ ਸਵੇਰੇ ਉੱਠ ਕੇ ਸ਼ੇਵ ਕਰਦਾ ਸੀ। ਪਹਿਰਾਵਾ ਉਹਦਾ ਵੀ ਇਦਾਂ ਦਾ ਸੀ, ਭਾਈ ਸਾਲੋ ਜੀ ਦੇ ਵੰਸ਼ ਵਿੱਚੋਂ ਸੀ। ਅੰਦਰ ਇੰਨਾ ਕੱਚਾ ਸੀ, ਇੰਨਾ ਡਰਪੋਕ ਸੀ, ਥਿੜਕ ਗਿਆ, ਭੱਜ ਗਿਆ, ਬੇਮੁਖ ਹੋ ਕੇ ਸੱਪ ਲੜ ਕੇ ਮਰ ਗਿਆ, ਨਹੀਂ ਨਾ ਨਿਭ ਸਕੀ। ਪ੍ਰਿਥੀ ਚੰਦ ਕੋਈ ਕਲੀਨ ਸ਼ੇਵ ਨਹੀਂ ਸੀ, ਪਹਿਰਾਵਾ ਉਹਦਾ ਵੀ ਸੀ। ਯਾਰੀ ਸਰਕਾਰਾਂ ਨਾਲ ਸੀ। ਸਰਕਾਰਾਂ ਦੇ ਜਰੀਏ ਗੁਰੂ ਅਰਜਨ ਸਾਹਿਬ ਜੀ ਨੂੰ ਨੀਵਾਂ ਵੀ ਦਿਖਾਣਾ ਚਾਹੁੰਦਾ ਤੇ ਮੁਕਾਉਣਾ ਵੀ ਚਾਹੁੰਦਾ। ਹੁਣ ਗੱਲ ਕੱਪੜਿਆਂ ਦੀ ਥੋੜ੍ਹੀ ਹੈ, ਪ੍ਰਿਥੀ ਚੰਦ ਕਿਹੜਾ ਵੈਸਟਰਨ ਕਲਚਰ 'ਚ ਸੀ।
ਗੱਲ ਤੇ ਇਹ ਸੀ ਨਾ ਵੀ ਬਿਰਤੀ ਨੇ ਗੁਰੂ ਘਰ ਦਾ ਦੋਖੀ ਬਣਾ ਦਿੱਤਾ, ਸਰਕਾਰਾਂ ਨਾਲ ਮਿੱਤਰਤਾ, ਤੇ ਉਹੀ ਬੋਲੀ ਬੋਲਣ ਲੱਗ ਪਿਆ ਜੋ ਉਹ ਕਹਿੰਦੇ ਸੀ। ਉੱਥੋਂ ਪੈਸੇ ਮਿਲੇ, ਸ਼ਹਿਰ ਵਸਾ ਦਿੱਤਾ, ਹਰਮੰਦਰ ਦੇ ਬਰਾਬਰ ਹਰਮੰਦਰ ਵਸਾ ਦਿੱਤਾ, ਗ੍ਰੰਥ ਦੇ ਬਰਾਬਰ ਗ੍ਰੰਥ ਬਣਵਾਉਣਾ ਸ਼ੁਰੂ ਕਰ ਦਿੱਤਾ। ਹਰ ਕੰਮ ਸ਼ਰੀਕੇ ਦਾ ਕਰੇਗਾ। ਦਿੱਲੀ ਦੀ ਹਕੂਮਤ ਨਾਲ ਸੀ ਤੇ ਉਹ ਵੀ ਲੋਕਾਂ ਨੂੰ ਫਿਲਮ ਦਿਖਾਉਂਦੇ ਹੋਣਗੇ, ਆਹ ਵੇਖੋ ਸਿੱਖ ਤੇ ਸਾਡੇ ਕੋਲ ਸਾਡੇ ਪੈਰਾਂ 'ਚ ਬੈਠੇ ਹੋਏ ਆ। ਸਾਧ ਸੰਗਤ ਜੀ, ਮੈਨੂੰ ਵੀ ਪਤਾ ਹੈ ਵੀ ਧੜੇ ਤਗੜੇ ਹੁੰਦੇ ਆ, ਇਹ ਗੱਲਾਂ ਦੇ ਖਮਿਆਜੇ ਭੁਗਤਣੇ ਪੈਂਦੇ ਆ, ਪਰ ਗੁਰੂ ਕਹਿੰਦਾ ਵੀ ਤੂੰ ਰੋਟੀ ਖਾ ਰਿਹਾ, ਜਿਹੜੀ ਕਮਾਈ ਖਾ ਰਿਹਾ, ਇਹ ਕਮਾਈ ਹਰਾਮ ਹੋ ਜਾਏਗੀ ਜੇ ਜ਼ਿੰਮੇਵਾਰੀ ਨਾ ਨਿਭਾਈ। ਸਰ ਜਾਂਦਾ ਬਹੁਤਿਆਂ ਦਾ, ਪਰ ਗੁਰੂ ਨੂੰ ਕੀ ਮੂੰਹ ਦਿਖਾਵਾਂਗੇ? ਸਤਿਗੁਰੂ ਕਹਿ ਰਿਹਾ ਆ ਤੈਨੂੰ ਦੱਸੀਏ ਬ੍ਰਾਹਮਣ ਬਣਨ ਦੀ ਜਾਚ। ਚੱਲ ਜੇ ਉਹ ਬਾਬਿਆਂ ਵਰਗਾ ਹੀ ਬਣਨਾ, ਤਿਲਕ ਤੁਲਕ ਜੇ ਲਾ ਕੇ ਚੰਦਨ, ਚੰਦਨ ਤੇ ਤੇਰੀ ਚਮੜੀ ਨੂੰ ਠੰਡਿਆਂ ਕਰ ਦੇਗਾ। ਗੁਰੂ ਕਹਿੰਦਾ ਸੀਤਲ ਥੀਵੈ ਨਾਨਕਾ, ਉੱਥੇ ਕਿਹਾ ਸੀ ਸਾਨੂੰ ਚੰਦਨ ਚੰਦ ਨਾ ਨਾ ਚੰਦਨ, ਇਹਨਾਂ ਗੱਲਾਂ ਨਾਲ ਚੰਦਨਾਂ ਚੁੰਦਨਾਂ ਦੇ ਲੇਪਾਂ ਨਾਲ ਅਗਲੇ ਨੇ ਮੱਥੇ ਤੇ ਲੇਪ ਕੀਤਾ ਠੰਡੇ ਹੋਣ ਲਈ, ਠੀਕ ਕਿਸੇ ਦੀ ਵਿਚਾਰਧਾਰਾ, ਮੈਂ ਉਹਨਾਂ ਨੂੰ ਕਿਉਂ ਕਵਾਂ। ਸਾਨੂੰ ਤੇ ਸੀਤਲ ਹੋਣ ਵਾਸਤੇ, ਅੰਦਰ ਦੇ ਜ਼ਹਿਰੀਲੇ ਸੱਪ ਨੂੰ ਠੰਡਿਆਂ ਕਰਨ ਵਾਸਤੇ ਨਾਮ ਦਿੱਤਾ ਸੀ। ਠੀਕ ਹੈ, ਜੇ ਉਹਨਾਂ ਵਰਗੇ ਬਣਨਾ ਬਣੋ, ਪਰ ਸਤਿਗੁਰੂ ਕਹਿੰਦਾ ਮੈਂ ਤੈਨੂੰ ਦੱਸਦਾ ਨਾ, ਜੇ ਤੂੰ ਬ੍ਰਾਹਮਣ ਹੀ ਬਣਨਾ, ਮੈਂ ਤੈਨੂੰ ਦੱਸਦਾ ਇੱਕ ਸ਼ਬਦ ਨਾਲ ਲਿਵ ਲਾ, ਤੂੰ ਸੱਚਾ ਧਰਮੀ ਬਣੇਗਾ। ਲੇਬਲ ਜੋ ਮਰਜ਼ੀ ਲਾ ਲਈ, ਸਟਿੱਕਰ ਜੋ ਮਰਜ਼ੀ ਲਾ ਲਈ, ਅੰਦਰੋਂ ਤੇ ਸ਼ਬਦ ਨਾਲ ਜੁੜ ਜਾ, ਅੰਦਰੋਂ ਤੇ ਜੜ੍ਹਾਂ ਨਾਲ ਜੁੜ ਜਾ। ਫਿਰ ਕੀ ਹੋਏਗਾ? ਜਿਹਨੂੰ ਅਸੀਂ ਕਿਰਪਾ ਸਮਝੀ ਬੈਠੇ ਆ ਨਾ, ਉਹਨੂੰ ਗੁਰੂ ਸਾਹਿਬ ਜੀ ਪੈਰਾਂ ਦੀ ਜੁੱਤੀ ਕਹਿੰਦੇ ਆ। ਰਿੱਧੀਆਂ ਸਿੱਧੀਆਂ ਨਿੱਧੀਆਂ, ਕੀ ਹੋਏਗਾ? ਆਹੀ ਖਿਡੌਣੇ ਨੇ ਨਾ ਅੱਜ, ਇਹੀ ਚੀਜ਼ਾਂ ਪ੍ਰਭਾਵਿਤ ਕਰ ਰਹੀਆਂ ਨੇ ਨਾ। ਰਿੱਧ ਸਿੱਧ ਨਾਮੈ ਕੀ, ਗੱਜ ਕੇ ਕਿਹਾ ਕਰੋ ਨਾ, ਸੰਗ ਕਾਹਦੀ ਆਉਂਦੀ ਗੁਰੂ ਦਾ ਬਚਨ ਬੋਲਦਿਆਂ। ਇਹ ਕਮਜ਼ੋਰੀ ਨੇ ਸਾਨੂੰ ਸਾਧ ਸੰਗਤ ਜੀ ਅੰਦਰੋਂ ਕੱਚਿਆਂ ਜਿਹਾ ਬਣਾ ਕੇ ਰੱਖ ਦਿੱਤਾ। ਰਿੱਧ ਸਿੱਧ ਭਗਤਾਂ ਚਰਨੀ ਲਾਗੇ, ਚਰਨੀ ਚਰਨਾ ਜਿੱਥੇ ਤੁਸੀਂ ਜੁੱਤੀ ਪਾਈ ਹੋਈ ਹੈ, ਜਿਹੜੀਆਂ ਸਾਨੂੰ ਪ੍ਰਭਾਵਿਤ ਕਰ ਰਹੀਆਂ ਤੇ ਅਸੀਂ ਆਕਰਸ਼ਿਤ। ਕੀ ਚੀਜ਼ ਹੈ ਇਹ ਗੁਰਮੁਖੋ? ਕੋਈ ਬੰਦਾ ਦਾਅਵਾ ਕਰਕੇ ਅਸਮਾਨ ਤੋਂ ਤਾਰੇ ਤੋੜ ਦੇ, ਜੋਗੀਆਂ ਨੇ ਕੀ ਨਹੀਂ ਦਿਖਾਇਆ ਗੁਰੂ ਨਾਨਕ ਸਾਹਿਬ ਨੂੰ ਜੀ? ਤੇ ਮਹਾਰਾਜ ਨੇ ਕੋਈ ਨਿਗਾਹ ਮਾਰੀ ਉਧਰ? ਉਹ ਕਾਹਦੇ ਲਈ ਸੀ? ਸਾਡੇ ਲਈ ਪੂਰਨੇ ਸਨ। ਅਸੀਂ ਚਮਤਕਾਰੀ ਬਾਬੇ, ਹਾਲਾਂਕਿ ਇਹ ਵੀ ਇੱਕ ਖੇਡ ਵੀ ਨਹੀਂ ਹੈਗੀ, ਤਮਾਸ਼ਾ ਵੀ ਨਹੀਂ ਹੈਗਾ ਉਹਨਾਂ ਕੋਲ। ਮੇਰਾ ਗੁਰੂ ਤੇ ਕਹਿੰਦਾ ਨਾ, ਨਾਟਕ ਚੇਟਕ ਕੀ ਇੱਕ ਕਾਜਾ।
ਰੱਬ ਲੋਗਨ ਕੋ ਆਵਤ ਲਾਜਾ। ਉਹ ਨਾਟਕ ਚੇਟਕ ਵੀ ਨਹੀਂ ਹੈਗੇ, ਸਿਰਫ ਦੁਨੀਆ ਨੂੰ ਐਵੇਂ ਭਰਮਾਉਣੇ। ਜੇ ਕਹੀਏ ਨਾ ਰਿੱਧੀਆਂ ਸਿੱਧੀਆਂ, ਉਹ ਵੀ ਨਹੀਂ ਹੈ। ਪਰ ਜੇ ਹੋਣ ਵੀ, ਮੰਨ ਲਓ ਕੋਈ ਅਸਮਾਨ ਦੇ ਤਾਰੇ ਵੀ ਤੋੜ ਕੇ ਦਿਖਾ ਦੇ, ਉਹ ਤੇ ਰੱਬ ਨਾਲ ਜੁੜਿਆਂ ਦੇ, ਗੁਰੂ ਦੇ ਰੱਤਿਆਂ ਦੇ ਪੈਰਾਂ ਦੀ ਜੁੱਤੀ ਦੇ ਬਰਾਬਰ ਹੈ।
ਬੋਲੇ ਸੋ ਨਿਹਾਲ।
ਅਵਰਾ ਸਾਧ ਕਿਹਾ ਇਹਨੂੰ, ਅਵਰਾ ਸਾਧ। ਤੇ ਸਿੱਖਾ ਨਾ ਭੁੱਲ, ਤੇਰੇ ਸਿਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਤਾਜ ਹੈ। 9 ਤੇ 7 ਸਾਲ ਦੇ ਬਾਬਿਆਂ ਨੂੰ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਤਾਜ ਦੀ ਪਰਵਾਹ ਸੀ। ਇਸ ਲਈ ਉਹਨਾਂ ਦੀ ਚੇਤਨ ਬੁੱਧੀ, ਵਿਵੇਕ ਬੁੱਧੀ, ਕਿ ਉਹਨਾਂ ਜਿਹੜੇ ਸਿਰ ਝੁਕੇ ਹੋਏ ਖਿੜਕੀ ਚੋਂ ਉਡੀਕ ਰਹੇ ਸੀ, ਉਹਨਾਂ ਨੂੰ ਜੁੱਤੀਆਂ ਦੇ ਤਲੇ ਦਿਖਾਏ ਬਾਬਿਆਂ ਸਾਡਿਆਂ ਨੇ। ਕਿਉਂਕਿ ਉਹ ਬਾਬਾ ਫਤਿਹ ਸਿੰਘ ਜਿਹੜਾ ਨਿਹੰਗ ਸਿੰਘ ਬਣਿਆ ਸੀ ਨਾ, ਉਹ ਕੱਲਾ ਕੱਪੜਿਆਂ ਕਰਕੇ ਨਹੀਂ ਸੀ ਬਣਿਆ, ਅੰਦਰ ਦੀ ਚੇਤਨਾ ਕਰਕੇ ਬਣਿਆ ਸੀ। ਇੰਨਾ ਅੰਦਰੋਂ ਚੇਤਨ ਸੀ, ਉਹਨੂੰ ਪਤਾ ਸੀ ਇਹ ਦੁਸ਼ਮਣ ਦਾ ਵਾਰ ਹੈ ਤੇ ਕੌਮ ਦਾ ਤਾਜ, ਗੁਰੂ ਦਾ ਤਾਜ ਨਹੀਂ ਝੁਕਣਾ ਚਾਹੀਦਾ, ਇਤਿਹਾਸ ਬਣ ਜਾਣਾ। ਉਹਦੀ ਚੇਤਨਾ ਨੇ, ਉਹਦੀ ਵਿਵੇਕਸ਼ੀਲਤਾ ਨੇ ਹਾਕਮਾਂ ਨੂੰ ਐ ਚਰਨਾਂ ਦੀ ਜੁੱਤੀ ਦਿਖਾਈ, ਇਹ ਤਾਜ ਨਾ ਝੁਕ ਜੇ। ਤਾਕਤ ਕਾਹਦੀ ਸੀ? ਏਕ ਸ਼ਬਦ ਲਿਵ ਲਾਏ। ਲਿਵ, ਸ਼ਬਦ ਦੀ ਤਾਕਤ ਬੜੀ ਤਗੜੀ ਹੁੰਦੀ ਗੁਰੂ। ਫਿਰ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਕਿਉਂ ਅਸੀਂ ਮਗਰ ਮਗਰ ਫਿਰੀਏ ਵੀ? ਪਰਛਾਵਾਂ ਸਾਡੇ ਪਿੱਛੇ ਫਿਰੇਗਾ? ਮੁਖ ਸੂਰਜ ਵਾਲੇ ਪਾਸੇ ਕਰ, ਪਰਛਾਵਾਂ ਪਿੱਛੇ ਫਿਰੇਗਾ? ਮੁਖ ਗੁਰੂ ਵਾਲੇ ਕਰ, ਪਰਛਾਵਾਂ ਹੀ ਹੈ, ਮਗਰ ਮਗਰ ਤੁਰੀਆਂ ਫਿਰਨਗੀਆਂ, ਪਿੱਛੇ ਲੱਗੀਆਂ ਫਿਰੈ। ਜੋ ਹਰ ਹਿਰਦੈ ਸਦਾ ਵਸਾਏ, ਸਦਾ ਵਸਾਏ, ਸਦਾ ਵਸਾਏ। ਜਪ ਮਨ ਸਤਨਾਮ, ਨਿਤ ਜਪੀਐ ਸਾਸ ਗਿਰਾਸ। ਇੱਧਰ ਜੋੜਿਆ ਸੀ ਸਾਨੂੰ ਸਾਧ ਸੰਗਤ ਜੀ। ਬਿਨ ਸਤਿਗੁਰ ਨਾਉ ਨਾ ਪਾਈਐ, ਬੁੱਝੋ ਕਰ ਵਿਚਾਰ। ਬਿਨ ਸਤਿਗੁਰ ਕਿਨੈ ਨਾ ਪਾਇਆ, ਬਿਨ ਸਤਿਗੁਰੂ, ਰੋਜ਼ ਆਸਾ ਜੀ ਕੀ ਵਾਰ ਚ ਪੜ੍ਹਦੇ ਆ। ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓ ਕਰ ਪ੍ਰਗਟ ਆਖ ਸੁਣਾਇਆ। ਹੁਣ ਇਹਦੇ ਤੋਂ ਅੱਗੇ ਕੀ ਹੈ ਗੁਰਮੁਖੋ? ਬਿਨ ਸਤਿਗੁਰ ਨਾਉ ਨਾ ਪਾਈਐ, ਬੁੱਝੋ ਕਰ ਨਾ। ਮਹਾਰਾਜ ਜੀ, ਨਾਮ ਦੀ ਕਲਾ ਵਰਤ ਜੇ ਜੀ, ਪੌੜੀ ਤੇ ਚੜ੍ਹਦੇ ਪਿੱਛੇ ਆ ਜਾਂਦੇ ਆ ਜੀ। ਬਿਨ ਸਤਿਗੁਰ ਕਿਨੈ ਨਾ ਪਾਈਐ, ਬੁੱਝੋ ਕਰ ਵਿਚਾਰ।